ਵੀਰੇ, ਤੁਹਾਡੇ ਵੀਰ ਨੇ ਅੱਜ ਆਹ ਕਿਤਾਬ ਪੜ੍ਹੀ ਆ, ਖਤਮ ਕਰਤੀ ਪੜ੍ਹ ਕੇ, ਆਟੋਬਾਇਓਗ੍ਰਾਫੀ ਏ ਯੋਗੀ। ਇਹ ਮਹਾਨ ਕਿਤਾਬ ਦੁਨੀਆ ਦੇ ਸਫਲ ਲੋਕਾਂ ਨੇ ਪੜ੍ਹੀ ਆ, ਜਿਵੇਂ ਕਿ ਆਪਣਾ ਵਿਰਾਟ ਕੋਹਲੀ ਹੋ ਗਿਆ, ਕ੍ਰਿਕਟਰ ਆ ਜਿਹੜਾ, ਉਦੋਂ ਬਾਅਦ ਰਜਨੀਕਾਂਤ ਹੋ ਗਿਆ। ਦੁਨੀਆ ਦੇ ਮਹਾਨ ਲੋਕਾਂ ਨੇ ਪੜ੍ਹੀ ਆ ਇਹ ਅਤੇ ਸਫਲ ਲੋਕਾਂ ਨੇ ਪੜ੍ਹੀ ਆ ਜ਼ਿੰਦਗੀ ਵਿੱਚ, ਜਿਨ੍ਹਾਂ ਨੇ ਸਫਲਤਾ ਪ੍ਰਾਪਤ ਕਰੀ ਆ। ਉਹ ਤੋਂ ਬਾਅਦ ਐਪਲ ਕੰਪਨੀ ਦਾ ਮਾਲਕ CEO ਹੋ ਗਿਆ ਜਿਹੜਾ, ਉਹਨੇ ਵੀ ਪੜ੍ਹੀ ਆ ਇਹ। ਹੁਣ ਮੈਂ ਤੁਹਾਨੂੰ ਇਹ ਦੱਸੂਗਾ ਇਹ ਕਿਤਾਬ ਵਿੱਚ ਐਸਾ ਕੀ ਲਿਖਿਆ ਜਿਹੜੀ ਪੜ੍ਹ ਕੇ ਲੋਕ ਇਹਨੂੰ ਪੜ੍ਹ ਕੇ ਮਹਾਨ ਬਣ ਗਏ। ਇਹ ਕਿਤਾਬ ਵਿੱਚ ਕੀ ਲਿਖਿਆ ਸੀ, ਤੁਸੀਂ ਵੀ ਵੈਸੇ ਪੜ੍ਹ ਸਕਦੇ ਹੋ ਇਹਨੂੰ, ਜ਼ਿਆਦਾ ਮਹਿੰਗੀ ਨਹੀਂ ਹੈਗੀ ਇਹ। 175 ਰੁਪਏ ਰੇਟ ਲਿਖਿਆ, 160 ਕੁ ਰੁਪਏ ਦੀ ਆ ਜਾਂਦੀ ਹੈ ਕਿਤਾਬ ਇਹ। 500 ਪੇਜ ਨੇ ਇਹਦੇ ਵਿੱਚ ਕਿਤਾਬ ਦੇ, ਹੈ ਨਾ। ਅਤੇ ਆਪਣੇ ਗੁਰੂ ਨਾਨਕ ਦੇਵ ਜੀ ਬਾਰੇ ਵੀ ਲਿਖਿਆ ਇਹਦੇ ਵਿੱਚ, ਉਹ ਲਾਸਟ 'ਤੇ ਦਿਖਾਊਂਗਾ ਤੁਹਾਨੂੰ ਵੀ। ਆਹ ਦੇਖੋ, ਹੈ ਨਾ, ਗੁਰੂ ਨਾਨਕ ਦੇਵ ਜੀ ਦੀ ਬਾਣੀ ਲਿਖੀ ਇਹਨਾਂ ਨੇ ਇਹਦੇ ਵਿੱਚ 512 ਪੇਜ 'ਤੇ। ਹੁਣ ਮੈਂ ਦੱਸਦਾ ਵੀ ਕਿਤਾਬ ਵਿੱਚ ਐਸਾ ਕੀ ਲਿਖਿਆ ਹੋਇਆ ਵੀ ਇਹ ਸਫਲਤਾ ਰਹੀ ਇਹਨਾਂ ਲੋਕਾਂ ਨੂੰ। ਇਹ ਕਿਤਾਬ ਇਹ ਯੋਗਾਨੰਦ ਜੀ ਨੇ 1946 ਵਿੱਚ ਲਿਖਿਆ ਸੀ ਇਹ, ਹੈ ਨਾ। ਜਦੋਂ ਇਹ ਕਿਤਾਬ ਇਹਨਾਂ ਨੇ ਆਖਰੀ ਲਾਈਨਾਂ ਲਿਖੀਆਂ ਸੀ ਨਾ, ਤਾਂ ਉਹ ਕਿਹਾ ਸੀ ਕਿ ਇਹ ਕਿਤਾਬ ਪੜ੍ਹ ਕੇ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲ ਜੂਗੀ। ਅਤੇ ਇਹ ਕਿਤਾਬ ਵਿੱਚ ਉਹਨਾਂ ਨੇ ਫਿਲੋਸਫੀ ਦੱਸੀ ਆ, ਜ਼ਿੰਦਗੀ ਜਿਉਣ ਦੀ ਫਿਲੋਸਫੀ, ਵੀ ਜ਼ਿੰਦਗੀ ਨੂੰ ਕਿਵੇਂ ਜਿਉਣਾ ਚਾਹੀਦਾ। ਇਹ ਕਿਤਾਬ ਨੂੰ ਮੈਂ ਚਾਰ ਭਾਗਾਂ ਦੇ ਵਿੱਚ ਵੰਡੂੰਗਾ, ਚਾਰ ਭਾਗਾਂ ਦੇ ਵਿੱਚ ਵੰਡਦੇ ਆ ਕਿਤਾਬ ਨੂੰ। ਆਹ ਦੇਖੋ, ਟੋਟਲ ਇਹ ਕਿਤਾਬ ਦੇ ਹੈਗੇ ਨੇ 26, 49, 49, 49 ਸਿਲੇਬਸ ਨੇ ਇਹ ਕਿਤਾਬ ਦੇ, ਅਤੇ ਆਪਾਂ ਇਹਨੂੰ ਚਾਰ ਭਾਗਾਂ ਦੇ ਵਿੱਚ ਵੰਡਦੇ ਹਾਂ। ਸਾਰਿਆਂ ਨਾਲੋਂ ਪਹਿਲਾ ਭਾਗ ਹੋ ਗਿਆ ਇਹਦਾ ਪਰਿਵਾਰ ਅਤੇ ਇਤਿਹਾਸ। ਪਹਿਲੇ ਇੱਕ ਚਾਰ ਭਾਗਾਂ ਦੇ ਵਿੱਚ ਇਹਨੇ ਆਪਣੇ ਪਰਿਵਾਰ ਬਾਰੇ ਦੱਸਿਆ ਗਿਆ ਹੈ। ਇਹਨਾਂ ਦਾ ਜਨਮ ਹੋਇਆ ਸੀ 1983, ਨਹੀਂ ਸੋਰੀ, 1883 ਵਿੱਚ ਹੋਇਆ ਸੀ ਇਹਨਾਂ ਦਾ, ਯੋਗਾਨੰਦ ਜੀ ਦਾ ਜਨਮ। ਅਤੇ ਇਹ ਆਪਣੇ ਮਾਂ ਬਾਪ ਦੇ ਅੱਠ ਬੱਚੇ ਸੀ ਟੋਟਲ, ਜਿਨ੍ਹਾਂ ਵਿੱਚੋਂ ਚਾਰ ਮੁੰਡੇ ਸੀ, ਚਾਰ ਕੁੜੀਆਂ ਸੀ। ਅਤੇ ਇਹ ਸਾਰਿਆਂ ਨਾਲੋਂ ਦੂਜੇ ਨੰਬਰ ਦਾ ਬੇਟਾ ਸੀ ਇਹ। ਇਹ ਬੰਗਾਲੀ ਪਰਿਵਾਰ 'ਚੋਂ ਪੈਦਾ ਹੋਏ ਸੀ ਅਤੇ ਇਹਨਾਂ ਦੇ ਪਿਤਾ ਜੀ ਰੇਲਵੇ 'ਚ ਨੌਕਰੀ ਕਰਦੇ ਹੁੰਦੇ ਸੀ, ਹੈ ਨਾ। ਇਹਨਾਂ ਨੂੰ ਕਹਿੰਦੇ ਛੋਟੀ ਉਮਰ 'ਚੋਂ ਹੀ ਗਿਆਨ ਹੋ ਗਿਆ ਸੀ, 5 ਕੁ ਸਾਲ ਦੀ ਉਮਰ ਦੇ ਵਿੱਚ ਹੀ ਗਿਆਨ ਹੋ ਗਿਆ ਸੀ ਇਹਨਾਂ ਨੂੰ। ਇਹਨਾਂ ਦਾ ਪੂਰਨ ਜਨਮ ਸੀ, ਜਿਹੜੀ ਆ ਕਿਤਾਬ ਲਿਖੀ ਹੈ ਨਾ, ਪਹਿਲਾਂ ਇੱਕ ਹੋਰ ਜਨਮ ਸੀ ਜਿਹਦੇ ਵਿੱਚ ਇਹ ਤਿੱਬਤ ਪਹਾੜ ਦੇ ਵਿੱਚ ਪੂਜਾ ਕਰਦੇ ਹੋਏ ਦਿਖਾਈ ਦਿੱਤੇ ਸੀ, ਮਤਲਬ ਦੂਸਰਾ ਜਨਮ ਸੀ ਇਹਨਾਂ ਦਾ ਇਹ, ਠੀਕ ਆ। ਆਪਣੇ ਪਰਿਵਾਰ ਬਾਰੇ ਦੱਸੀ ਗਈ ਆ। ਉਦੋਂ ਬਾਅਦ ਦੱਸੀ ਗਈ ਆ ਇਹਨਾਂ ਨੇ ਦੂਜਾ ਸਿਲੇਬਸ ਇਹਦਾ ਕਿ ਲੋਕ ਬਹੁਤ ਤਰ੍ਹਾਂ ਦੇ ਦਿਆਲੂ ਲੋਕਾਂ ਨੂੰ ਮਿਲੇ ਫਿਰ ਇਹ ਜ਼ਿੰਦਗੀ ਵਿੱਚ। ਜਿਵੇਂ ਦੇਖ ਸਕਦੇ ਹੋ, 5 ਨੰਬਰ ਦੇਖ ਲਓ, ਸੁਗੰਧਿਤ ਬਾਬਾ, ਮਤਲਬ ਇਹਨਾਂ ਦਾ ਗੁਰੂ ਸੀ, ਉਹਨੂੰ ਮਿਲੇ ਜਿਹੜਾ ਆਪਦੇ ਹੱਥ ਵਿੱਚੋਂ ਗੁਲਾਬ ਦੇ ਫੁੱਲ ਦੀ ਮਹਿਕ ਛੱਡ ਦਿੰਦਾ ਸੀ, ਹੈ ਨਾ, ਬਹੁਤ ਭਗਤੀ ਕੀਤੀ ਹੋਈ ਸੀ। ਉਦੋਂ ਬਾਅਦ ਬਾਗ ਸਵਾਮੀ, ਉਹ ਜਿਹੜਾ ਬੰਗਾਲ ਟਾਈਗਰ ਨਾਲ ਲੜਦਾ ਹੁੰਦਾ ਸੀ। ਉਦੋਂ ਬਾਅਦ ਹਵਾ ਵਿੱਚ ਉੱਡਦਾ ਸੰਤ ਸੀ ਇੱਕ।
ਹੈ ਨਾ। ਉਦੋਂ ਬਾਅਦ ਭਾਰਤ ਦੇ ਮਹਾਨ ਵਿਗਿਆਨਿਕ ਸੀ JC Bose ਨੂੰ ਵੀ ਮਿਲੇ ਨੇ ਇਹ, ਹੈ ਨਾ। ਇਹਨਾਂ ਦਾ ਗੁਰੂ ਸੀ ਯੁਕਤੇਸ਼ਵਰ ਸਵਾਮੀ ਜੀ ਨਾਲ ਮੁਲਾਕਾਤ ਕੀਤੀ ਇਹਨਾਂ ਨੇ। ਫਿਰ ਬਹੁਤ ਲੋਕਾਂ ਨੂੰ ਮਿਲੇ ਉਦੋਂ ਬਾਅਦ ਇਹ, ਹੈ ਨਾ। ਉਦੋਂ ਬਾਅਦ ਤੀਸਰੇ ਨੰਬਰ ਦਾ ਇਹ ਇੱਕ ਇੱਦਾਂ ਦੇ ਲੋਕ ਨੂੰ ਮਿਲੇ ਸੀ, ਪੂਰਨ ਜਨਮ ਬਾਰੇ ਗੱਲ ਕਰੀ ਇਹਨਾਂ ਨੇ, ਦੂਸਰੇ ਜਨਮ ਬਾਰੇ। ਜਿਵੇਂ ਪਹਿਲਾਂ ਤੁਹਾਨੂੰ ਕਹਿ ਚੁੱਕਿਆ, ਇਹਨਾਂ ਦਾ ਵੀ ਦੂਸਰਾ ਜਨਮ ਸੀ ਇਹ। ਆਹ 32 ਨੰਬਰ ਦੇਖੋ, ਰਾਮ ਮ੍ਰਿਤੂ ਰਾਮ ਕਾ ਪੂਰਨ ਜਨਮ। ਇਹਦਾ ਦੋਸਤ ਸੀ ਉਹ ਮ੍ਰਿਤੂ ਰਾਮ, ਉਹਦਾ ਦੂਸਰਾ ਜਨਮ ਹੋਇਆ ਸੀ ਉਹਦਾ, ਉਹਦੇ ਬਾਰੇ ਗੱਲ ਕਰੀ ਹੈ ਇਹਨਾਂ ਨੇ। ਕਹਿੰਦੇ ਪੂਰਨ ਜਨਮ ਹੋਣਾ ਕੋਈ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ ਹੈਗੀ, ਹੈ ਨਾ। ਇਹ ਸਮਝਾਉਂਦੇ ਨੇ ਕਿ ਸਾਡਾ ਪੂਰਨ ਜਨਮ ਹੋ ਸਕਦਾ, ਕੋਈ ਇਸ਼ੂ ਨਹੀਂ ਗਾ ਇਹਦੇ ਵਿੱਚ। ਇਹ ਪੂਰਨ ਜਨਮ ਵਾਲੀ ਗੱਲ ਵੀ ਸਮਝਾਉਂਦੇ ਨੇ ਕਿ ਸਾਡਾ ਜਨਮ ਕਿਉਂ ਹੋਇਆ, ਸਾਨੂੰ ਮਨੁੱਖ ਜਨਮ ਨੂੰ ਕੀ ਕਰਨਾ ਚਾਹੀਦਾ, ਪੂਜਾ ਪਾਠ ਕਰਨੀ ਚਾਹੀਦੀ ਹੈ, ਹੈ ਨਾ, ਆਪਣੇ ਗੁਰੂਆਂ ਪੀਰਾਂ ਫਕੀਰਾਂ ਦੀ ਕਹਿਣਾ ਮੰਨਣਾ ਚਾਹੀਦਾ, ਉਹ ਚੀਜ਼ ਸਮਝਾਉਂਦੇ ਨੇ ਇਹਦੇ ਵਿੱਚ ਇਹ। ਆਹ ਜਿਹੜਾ ਪੂਰਨ ਜਨਮ ਵਾਲਾ ਸਿਲੇਬਸ ਆ ਨਾ, ਇਹਦੇ ਵਿੱਚ ਇਹ ਕਹਿੰਦੇ ਨੇ ਕਿ ਰੱਬ ਨੂੰ ਲੱਭਣ ਦੀ ਲੋੜ ਨਹੀਂ ਹੈਗੀ, ਰੱਬ ਸਾਡੇ ਮਨ, ਸਰੀਰ ਅਤੇ ਆਤਮਾ ਵਿੱਚ ਹੀ ਹੈ। ਜਿਵੇਂ ਆਪਣੇ ਗੁਰੂ ਵੀ ਕਹਿੰਦੇ ਨੇ, ਆਪਣੀ ਗੁਰਬਾਣੀ ਵੀ ਕਹਿੰਦੀ ਹੈ ਕਿ ਰੱਬ ਆਪਣੇ ਅੰਦਰ ਹੀ ਹੈ। ਉਹਦੇ ਬਾਰੇ ਕਹੀ ਹੈ, ਇਹ ਰਾਮ ਦਾ ਪੂਰਨ ਜਨਮ ਹੋਇਆ ਸੀ। ਇਹਦੇ ਵਿੱਚ ਇਹ ਦੋ ਵਾਰ ਪੂਰਨ ਜਨਮ ਹੋਇਆ ਉਹ ਬੰਦੇ ਦਾ, ਇਹਦੇ ਵਿੱਚ ਲਿਖਿਆ ਗਿਆ। ਅਤੇ ਲਾਸਟ ਸਾਰਿਆਂ ਨਾਲੋਂ ਆਖਰ ਦੇ ਵਿੱਚ ਇਹ ਦੱਸਦੇ ਨੇ ਕਿਤਾਬ ਦੇ ਕਿ ਸਫਲਤਾ ਦਾ ਨਿਯਮ ਕੀ ਆ। ਸਫਲਤਾ ਦਾ ਨਿਯਮ ਦੱਸਦੇ ਨੇ ਫਿਰ ਇਹ ਲਾਸਟ ਦੇ ਵਿੱਚ। ਲਾਸਟ ਪਾਰਟ ਦੇ ਵਿੱਚ ਇਹ ਦੱਸਦੇ ਨੇ ਕਿ ਪੂਰੀ ਦੀ ਪੂਰੀ ਸਫਲਤਾ ਤੁਹਾਡੇ ਦਿਮਾਗ ਦੇ ਉੱਤੇ ਡਿਪੈਂਡ ਕਰਦੀ ਆ। ਜੇਕਰ ਤੁਹਾਡਾ ਦਿਮਾਗ ਸਫਲਤਾ ਸੋਚਦਾ, ਸਫਲਤਾ ਬਾਰੇ ਵਿਚਾਰ ਕਰਦਾ, ਤਾਂ ਤੁਸੀਂ ਜ਼ਿੰਦਗੀ ਵਿੱਚ ਸਫਲ ਹੋਵੋਗੇ। ਪੂਰੀ ਦੀ ਪੂਰੀ ਸਫਲਤਾ ਤੁਹਾਡੇ ਦਿਮਾਗ ਦੇ ਉੱਤੇ ਡਿਪੈਂਡ ਕਰਦੀ ਆ। ਦੱਸਦੇ ਨੇ ਕਿ ਜ਼ਿੰਦਗੀ ਵਿੱਚ ਤੁਸੀਂ ਕੁਛ ਵੀ ਕਰ ਸਕਦੇ ਹੋ, ਕੁਛ ਵੀ ਪਾ ਸਕਦੇ ਹੋ, ਇਹ ਕਿਤਾਬ ਦੱਸਦੀ ਆ। ਬਾਕੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵੀ ਲਿਖੀ ਹੈ ਇਹਨਾਂ ਵਿੱਚ, ਮੈਂ ਪੜ੍ਹ ਕੇ ਸੁਣਾਉਣਾ। ਹਿੰਦੀ ਵਿੱਚ ਲਿਖੀ ਸੀ ਇਹਨਾਂ ਨੇ, ਅਮਰੀਕਾ ਦੇ ਵਿੱਚ ਗਏ ਸੀ ਉਦੋਂ, ਆਪਣੇ ਸੰਤਾਂ ਨਾਲ ਮਿਲ ਕੇ ਗਾਈ ਸੀ ਗੁਰੂ ਨਾਨਕ ਦੇਵ ਜੀ ਦੀ ਬਾਣੀ। हे सुंदर प्रभु, हे सुंदर प्रभु, जंगल में हरियाली, पर्वतों में ऊंचे, नदियों में चंचल, सागर में गंभीर, सेवकों के सेवी, प्रेमी से प्रेम, दुखी जनों के दुखनहारी, योगी को आनंद, हे प्रभु, हे सुंदर प्रभु, तेरे चरणों में मेरा अभिनंदन। ਵਾਹਿਗੁਰੂ। ਇਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਲਿਖੀ ਆ। ਬਹੁਤ ਵਧੀਆ ਕਿਤਾਬ ਆ ਵੀਰੇ ਇਹ, ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ। ਟੋਟਲ ਹੈਗੇ ਨੇ ਇਹਦੇ 542 ਪੇਜ ਨੇ। ਪੜ੍ਹਿਓ ਖਰੀਦ ਕੇ, ਬਹੁਤ ਵਧੀਆ। 175 ਰੁਪਏ ਦੀ ਆ, 160 ਰੁਪਏ ਦੀ ਮਿਲ ਜਾਣੀ ਆ ਇਹ। ਦੁਨੀਆ ਦੇ ਮਹਾਨ ਲੋਕਾਂ ਨੇ ਪੜ੍ਹੀ ਆ ਕਿਤਾਬ ਇਹ। ਬਹੁਤ ਵਧੀਆ ਕਿਤਾਬ ਆ, ਬਹੁਤ ਫਿਲੋਸਫੀ ਦੱਸੀ ਗਈ ਇਹਦੇ ਵਿੱਚ।
ਮੈਂ ਪਹਿਲਾਂ ਵੀ ਦੱਸ ਚੁੱਕਿਆ, ਵਿਰਾਟ ਕੋਹਲੀ, ਰਜਨੀਕਾਂਤ ਅਤੇ ਐਪਲ ਕੰਪਨੀ ਦੇ ਮਾਲਕ ਸਟੀਵ ਜੋਬ ਨੇ ਵੀ ਪੜ੍ਹੀ ਹੈ ਇਹ, ਆਪਣੀ ਆਟੋ ਬਾਇਓਗ੍ਰਾਫੀ ਦੇ ਵਿੱਚ ਵੀ ਦਰਜ ਕੀਤੀ ਉਹਨਾਂ ਨੇ ਇਹ, ਸਟੀਵ ਜੋਬ ਨੇ, ਹੈ ਨਾ। ਹੁਣ ਵਾਹਿਗੁਰੂ ਮਿਹਰ ਕਰਨ, ਤੁਹਾਡੇ ਬਾਈ ਨੇ ਵੀ ਕਿਤਾਬ ਪੜ੍ਹ ਲਈ ਇਹ, ਅਤੇ ਤੁਹਾਡਾ ਬਾਈ ਵੀ ਸਫਲ ਬਣ ਜੇ। ਬਸ ਵਾਹਿਗੁਰੂ ਸਫਲਤਾ ਵੱਲ ਲੈ ਚੱਲੇ ਮੈਨੂੰ ਵੀ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ।